ਸਤਿ ਸ੍ਰੀ ਅਕਾਲ ਜੀ ਸਭਨਾਂ ਨੂੰ। ਹਾਂਜੀ ਪਿਆਰੇ ਪਾਠਕੋ, ਕਿਵੇਂ ਹੋ ਤੁਸੀਂ? ਉਮੀਦ ਕਰਦਾ ਹਾਂ ਕਿ ਤੁਸੀਂ ਸਭ ਵਾਹਿਗੁਰੂ ਦੀ ਕਿਰਪਾ ਸਦਕਾ ਸਭ ਠੀਕ ਹੀ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਸਭਨਾਂ ਨੂੰ ਹਮੇਸ਼ਾ ਖੁਸ਼ ਰੱਖਣ। ਚੱਲੋ ਗੱਲ ਕਰਦੇ ਹਾਂ ਤੁਹਾਡੇ ਬਾਰੇ ਜਿਹਦਾ ਜ਼ਿਕਰ ਮੈਂ ਦੋ ਕੁ ਦਿਨ ਪਹਿਲਾਂ ਕੀਤਾ ਸੀ, ਵਿਛੜਿਆਂ ਦੇ ਮੇਲੇ। ਇਹ ਕਹਾਣੀ ਬਾਬਤ ਬਸ ਇੱਕ ਨੀਂਦ 'ਚ ਪਿਆਂ ਨੂੰ ਖਾਬ ਆਇਆ, ਬਸ ਛੋਟਾ ਜਿਹਾ। ਨੀਂਦ ਖੁੱਲ੍ਹ ਗਈ ਤੇ ਮਨ 'ਚ ਵਿਚਾਰ ਬਣਿਆ ਵੀ ਇਸ ਤੇ ਕਹਾਣੀ ਸਿਰਜੀ ਜਾ ਸਕਦੀ ਹੈ। ਸੋ ਵਾਹਿਗੁਰੂ ਜੀ ਦੀ ਕਿਰਪਾ ਸਦਕਾ ਅੱਜ ਉਸ ਕਹਾਣੀ ਨੂੰ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ ਹਾਂ। ਉਮੀਦ ਕਰਦਾ ਹਾਂ ਕਿ ਤੁਸੀਂ ਜਿਵੇਂ ਪਹਿਲਾਂ ਵਾਲੀਆਂ ਮੇਰੀਆਂ ਰਚਨਾਵਾਂ ਕਹਾਣੀਆਂ ਨੂੰ ਪਿਆਰ ਦਿੰਦੇ ਹੋ, ਉਸੇ ਤਰ੍ਹਾਂ ਹੀ ਇਸ ਕਹਾਣੀ ਨੂੰ ਬਹੁਤ ਪਿਆਰ ਦਿਓਗੇ। ਚਲੋ ਥੋੜ੍ਹਾ ਜਿਹਾ ਇਸ ਕਹਾਣੀ ਬਾਰੇ ਵੀ ਦੱਸ ਦਿੰਦਾ ਹਾਂ। ਇਹ ਕਹਾਣੀ ਅਮਨ ਤੇ ਰਾਜਵੀਰ ਦੀ ਹੈ, ਜੋ ਦੋ ਛੋਟੇ-ਛੋਟੇ ਪਿੰਡਾਂ ਦੇ ਰਹਿਣ ਵਾਲੇ ਨੇ ਤੇ ਜੋ ਕਦੇ ਇੱਕ ਦੂਸਰੇ ਤੋਂ ਬਿਲਕੁਲ ਅਣਜਾਣ ਹੋ ਕੇ ਮਿਲ ਜਾਂਦੇ ਨੇ। ਤੇ ਮਿਲਦੇ ਕਿਸ ਹਾਲਤ 'ਚ ਹੈ, ਇਹ ਤੁਹਾਨੂੰ ਇਸ ਕਹਾਣੀ ਵਿੱਚ ਪਤਾ ਲੱਗ ਜਾਵੇਗਾ। ਤੁਹਾਡੇ ਪਿਆਰ ਤੇ ਸਤਿਕਾਰ ਦਾ ਹਮੇਸ਼ਾ ਰਿਣੀ ਰਹਾਂਗਾ। ਪਿੰਡ ਲਹਿਰਾ ਖਾਨਾ ਨੇੜੇ ਭੁੱਚੋ ਮੰਡੀ ਤੇ ਮਾਰਕੀਟ ਕਮੇਟੀ ਵਿੱਚ ਕੰਮ ਕਰਦੇ ਹਰਦੇਵ ਸਿੰਘ ਮਾਨ ਦੇ ਘਰ ਪਹਿਲਾਂ ਹੀ ਦੋ ਬੱਚੇ, ਇੱਕ ਮੁੰਡਾ ਤੇ ਇੱਕ ਕੁੜੀ, ਤੇ ਅੱਜ ਫੇਰ ਨਿਰਮਲ ਕੌਰ ਨੇ ਇੱਕ ਬਹੁਤ ਹੀ ਪਿਆਰੀ ਬੱਚੀ ਨੂੰ ਜਨਮ ਦਿੱਤਾ, ਜਿਹਦਾ ਨਾਂ ਸਭ ਨੇ ਚਾਅ ਬਣਾਇਆ, ਪਰ ਪੱਕਾ ਨਹੀਂ ਕਿਉਂ ਹਰਦੇਵ ਨੂੰ ਬਹੁਤਾ ਕੋਈ ਚਾਅ ਨਹੀਂ ਸੀ। ਹਰਦੇਵ ਸਿੰਘ ਦਾ ਆਪਣੇ ਪਰਿਵਾਰ ਤੇ ਪੂਰਾ ਰੋਹਬ ਸੀ। ਜੋ ਗੱਲ ਉਸਨੇ ਕਹਿ ਦਿੱਤੀ, ਸਭ ਨੂੰ ਉਹੀ ਮੰਨਣੀ ਪੈਂਦੀ ਸੀ, ਫਿਰ ਭਾਵੇਂ ਉਹ ਗੱਲ ਸਹੀ ਹੋਵੇ ਭਾਵੇਂ ਗਲਤ। ਇੱਕ ਹਰਦੇਵ ਦੀ ਮਾੜੀ ਆਦਤ ਇਹ ਵੀ ਸੀ ਕਿ ਉਸਨੂੰ ਸ਼ਰਾਬ ਪੀਣ ਦੀ ਆਦਤ ਸੀ, ਪਰ ਉਹ ਜ਼ਿਆਦਾਤਰ ਪੀਂਦਾ ਆਪਣੀ ਡਿਊਟੀ ਤੋਂ ਆ ਕੇ ਹੀ ਸੀ। ਜ਼ਮੀਨ ਵੀ ਸੀ ਉਸ ਕੋਲ, ਜਿਸ ਨੂੰ ਉਹ ਠੇਕੇ ਉੱਪਰ ਦਿੰਦਾ ਸੀ। ਪਿੰਡ ਲਹਿਰਾ ਮੁਹੱਬਤ, ਜੋ ਕਿ ਇੱਕ ਪਿੰਡ ਲਹਿਰਾ ਖਾਨਾ ਦੇ ਬਿਲਕੁਲ ਨਾਲ ਹੀ ਪੈਂਦਾ ਹੈ। ਇਸੇ ਦਿਨ ਹੀ ਬਲਜੀਤ ਘਰ ਦੇ ਬਲਜੀਤ ਸਿੰਘ ਦੇ ਘਰ ਵੀ ਇੱਕ ਬੱਚੇ ਨੇ ਜਨਮ ਹੁੰਦਾ ਹੈ ਤੇ ਉਹ ਹੁੰਦਾ ਹੈ ਮੁੰਡਾ, ਜਿਸ ਦਾ ਸਭ ਨੇ ਬਹੁਤ ਜ਼ਿਆਦਾ ਚਾਅ ਬਣਾਇਆ। ਬਲਜੀਤ ਦੇ ਘਰ ਹਰਜਿੰਦਰ ਦੋਵੇਂ ਜਣੇ ਬਹੁਤ ਖੁਸ਼ ਸਨ ਆਪਣੇ ਬੱਚੇ ਨੂੰ ਲੈ ਕੇ। ਦਾਦੀ ਪ੍ਰਸੰਨ ਕੌਰ ਨੇ ਬਹੁਤ ਚਾਅ ਬਣਾਇਆ ਆਪਣੇ ਪੋਤੇ ਦਾ। ਬਲਜੀਤ ਸਿੰਘ, ਜਿਨ੍ਹਾਂ ਕੋਲ ਬਹੁਤ ਥੋੜ੍ਹੀ ਜ਼ਮੀਨ ਸੀ ਤੇ ਜੋ ਕਿ ਇਸ ਪਿੰਡ ਵਿੱਚ ਲੱਗੇ ਥਰਮਲ ਦੇ ਅਧੀਨ ਆਉਣ ਕਰਕੇ ਉਸ ਨੂੰ ਬਿਜਲੀ ਬੋਰਡ ਵਿੱਚ ਨੌਕਰੀ ਮਿਲ ਗਈ ਸੀ।
ਤੇ ਇਸ ਪਰਿਵਾਰ ਦੀ ਜ਼ਿੰਦਗੀ ਪਹਿਲਾਂ ਨਾਲੋਂ ਵਧੀਆ ਹੋ ਗਈ ਸੀ। ਬਲਜੀਤ ਤੇ ਹਰਿੰਦਰ ਆਪਣੇ ਬੇਟੇ ਦਾ ਨਾਮ ਰਾਜਵੀਰ ਰੱਖਿਆ। ਰਾਜਵੀਰ ਸੱਚਮੁੱਚ ਹੀ ਬਹੁਤ ਪਿਆਰਾ ਸੀ। ਸਾਰੇ ਹੀ ਉਸਨੂੰ ਬਹੁਤ ਲਾਡ ਪਿਆਰ ਕਰਦੇ ਸਨ। ਆਂਢ ਗੁਆਂਢ ਵਾਲੇ ਵੀ ਕਦੇ ਕਦਾਈਂ ਉਸਨੂੰ ਚੁੱਕ ਲੈ ਜਾਂਦੇ ਸੀ ਤੇ ਪਿੰਡ ਦੇ ਗੇੜੇ ਕਢਾਉਂਦੇ ਰਹਿੰਦੇ ਤੇ ਰਾਜਵੀਰ ਵੀ ਬਾਹਰ ਜਾ ਕੇ ਬਹੁਤ ਖੁਸ਼ ਹੁੰਦਾ। ਦੂਜੇ ਪਾਸੇ ਨਿਰਮਲ ਨੇ ਆਪਣੀ ਧੀ ਦਾ ਨਾਮ ਅਮਨ ਰੱਖਿਆ, ਜੋ ਕਿ ਬਹੁਤ ਹੀ ਪਿਆਰੀ ਬੱਚੀ ਸੀ, ਪਰ ਹਰਦੇਵ ਬਹੁਤਾ ਧਿਆਨ ਨਾ ਦਿੰਦਾ ਉਸ ਵੱਲ। ਹਾਂ, ਅਮਨ ਨੇ ਦੋਵੇਂ ਭੈਣ ਭਰਾ ਮਨਿੰਦਰ ਤੇ ਹਰਵੀਰ ਬਹੁਤ ਲਾਡ ਕਰਦੇ ਸੀ ਆਪਣੀ ਛੋਟੀ ਭੈਣ ਦਾ। ਸਾਰਾ ਦਿਨ ਉਸਨੂੰ ਚੁੱਕੀ ਚੁੱਕਲੀ ਫਿਰਦੇ ਰਹਿੰਦੇ, ਆਪਸ ਵਿੱਚ ਲੜਦੇ ਰਹਿੰਦੇ ਤੇ ਫਿਰ ਨਿਰਮਲ ਕੌਰ ਨੇ ਦੋਵਾਂ ਨੂੰ ਹੀ ਟਾਈਮ ਬੰਨ੍ਹ ਦਿੱਤਾ ਕਿ ਇੰਨਾ ਟਾਈਮ ਤੂੰ ਇਸ ਨੂੰ ਚੁੱਕਣਾ ਹੈ ਤੇ ਮੁੜ ਤੋਂ ਇਸ ਦੀ ਵਾਰੀ ਹੈ। ਪਰ ਉਹ ਫਿਰ ਵੀ ਨਾ ਮੰਨਦੇ ਤੇ ਹਮੇਸ਼ਾ ਇੱਕ ਦੂਜੇ ਤੋਂ ਕਾਹਲੇ ਪੈਂਦੇ ਅਮਨ ਨਾਲ ਖੇਡਣ ਲਈ। ਮਨਿੰਦਰ ਤੇ ਹਰਵੀਰ ਦੋਵੇਂ ਜੌੜੇ ਸੀ, ਅਮਨ ਤੋਂ ਛੇ ਕੁ ਸਾਲ ਵੱਡੇ। ਸਮਾਂ ਗੁਜ਼ਰਦਾ ਗਿਆ ਤੇ ਬੱਚੇ ਵੱਡੇ ਹੋਣ ਲੱਗੇ। ਮਨਿੰਦਰ ਤੇ ਹਰਵੀਰ ਸਕੂਲ ਜਾਂਦੇ ਤੇ ਮੁੜ ਸਕੂਲੋਂ ਆ ਕੇ ਅਮਨ ਨਾਲ ਖੇਡਣ ਲੱਗ ਜਾਂਦੇ। ਅਮਨ ਵੀ ਉਹਨਾਂ ਦਾ ਬਹੁਤ ਕਰਦੀ ਤੇ ਜਦ ਵੀ ਉਹ ਪੜ੍ਹਨ ਬੈਠਦੇ ਤਾਂ ਅਕਸਰ ਉਹਨਾਂ ਕੋਲ ਜਾ ਬੈਠਦੀ ਤੇ ਮਨਿੰਦਰ ਆਪਣੇ ਨਾਲ ਉਸਨੂੰ ਵੀ ਹੌਲੀ-ਹੌਲੀ ਇੱਕ ਦੋ ਸ਼ਬਦ ਪੜ੍ਹਾਉਣ ਲੱਗ ਜਾਂਦੀ, ਜਿਸ ਨੂੰ ਅਮਨ ਆਪਣੀ ਤੋਤਲੀ ਜਿਹੀ ਆਵਾਜ਼ ਵਿੱਚ ਬੋਲਦੀ ਰਹਿੰਦੀ ਤੇ ਮੁੜ ਸਾਰੇ ਵਿਹੜੇ ਵਿੱਚ ਭੱਜੀ ਫਿਰਦੀ ਰਹਿੰਦੀ। ਉੱਧਰ ਰਾਜਵੀਰ ਵੀ ਹੁਣ ਥੋੜ੍ਹਾ ਬੋਲਣ ਲੱਗ ਪਿਆ ਸੀ ਤੇ ਉਹ ਵੀ ਆਪਣੇ ਸਾਰੇ ਪਰਿਵਾਰ ਦਾ ਜੀਅ ਲਵਾਈ ਰੱਖਦਾ ਸੀ। ਬਲਜੀਤ ਜਦ ਡਿਊਟੀ ਤੋਂ ਵਾਪਸ ਆਉਂਦਾ ਤਾਂ ਉਹ ਰਾਜਵੀਰ ਦੀਆਂ ਤੋਤਲੀਆਂ ਗੱਲਾਂ ਸੁਣ ਉਸ ਦਾ ਸਾਰਾ ਥਕੇਵਾਂ ਲਾਹ ਦਿੰਦਾ। ਜਦ ਰਾਜਵੀਰ ਭੱਜ ਕੇ ਉਸ ਦੀ ਗੋਦੀ ਚੜ੍ਹ ਜਾਂਦਾ। ਤਿੰਨਾਂ ਭੈਣ ਭਰਾਵਾਂ ਦਾ ਆਪਸ ਵਿੱਚ ਵਧੀਆ ਪਿਆਰ ਸੀ। ਨਿਰਮਲ ਵੀ ਹੁਣ ਤਿੰਨਾਂ ਨੂੰ ਹਮੇਸ਼ਾ ਚੰਗੀਆਂ ਗੱਲਾਂ ਬਾਰੇ ਦੱਸਦੀ ਰਹਿੰਦੀ ਤੇ ਹਮੇਸ਼ਾ ਇੱਕ ਦੂਜੇ ਦਾ ਸਾਥ ਨਹੀਂ ਛੱਡਣਾ, ਭਾਵੇਂ ਕਿਹੋ ਜਿਹੇ ਵੀ ਹਾਲਾਤ ਹੋ ਜਾਣ, ਇਹ ਸਭ ਸਮਝਾਉਂਦੀ ਰਹਿੰਦੀ ਸੀ। ਮਨਿੰਦਰ ਤੇ ਹਰਵੀਰ ਨੂੰ ਹੁਣ ਤੱਕ ਆਪਣੇ ਪਿਓ ਬਾਰੇ ਸਭ ਕੁਝ ਪਤਾ ਲੱਗ ਗਿਆ ਸੀ ਕਿ ਉਸ ਦੀ ਸੁਭਾਅ ਉਸਦਾ ਸੁਭਾਅ ਕਿਹੋ ਜਿਹਾ ਹੈ, ਤਾਂ ਉਹ ਵੀ ਬਸ ਜ਼ਿਆਦਾਤਰ ਆਪਣੀ ਮਾਂ ਕੋਲ ਹੀ ਰਹਿੰਦੇ ਸਨ। ਇੱਦਾਂ ਨਹੀਂ ਸੀ ਕਿ ਹਰਦੇਵ ਘਰ ਵਿੱਚ ਉਹਨਾਂ ਨੂੰ ਬੁਲਾਉਂਦਾ ਨਹੀਂ ਸੀ, ਬੁਲਾਉਂਦਾ ਸੀ, ਪਰ ਬਸ ਆਪਣੇ ਨੂੰ ਆਪਣੇ ਲਈ ਹੀ ਉਹ ਧਿਆਨ ਪੂਰਾ ਰੱਖਦਾ ਸੀ ਸਭ ਦਾ। ਬਸ ਥੋੜ੍ਹਾ ਸੁਭਾਅ ਦਾ ਅੜਬ ਹੋਣ ਕਰਕੇ ਘਰ ਦੇ ਵੀ ਬਸ ਦੂਰੀ ਬਣਾਉਂਦੇ ਸੀ, ਕਿਉਂ ਜੋ ਉਹ ਸ਼ਰਾਬ ਪੀ ਕੇ ਬਹੁਤ ਤੰਗ ਕਰਦਾ ਸੀ ਕਿ ਕਈ ਵਾਰ ਤਾਂ ਉਹ ਬਾਹਰ ਤੋਂ ਪੀ ਕੇ ਆ ਜਾਂਦਾ ਤਾਂ ਕਿ ਨਿਰਮਲ ਤਿੰਨਾਂ ਜਵਾਕਾਂ ਨੂੰ ਉਹਦੇ ਕੋਲੋਂ ਦੂਰ ਹੀ ਰੱਖਦੀ, ਖਾਸ ਕਰਕੇ ਅਮਨ ਨੂੰ, ਕਿਉਂ ਜੋ ਹਰਦੇਵ ਨੂੰ ਅਮਨ ਬਿਲਕੁਲ ਵੀ ਪਸੰਦ ਨਹੀਂ ਸੀ ਕਰਦਾ।
ਅਮਨ ਜਦ ਵੀ ਆਪਣੇ ਪਿਓ ਕੋਲ ਜਾਂਦੀ ਤਾਂ ਹਰਦੇਵ ਉਸਨੂੰ ਅੱਖਾਂ ਦੀ ਘੂਰ ਦੇ ਦਿੰਦਾ ਤੇ ਉਹ ਜਵਾਕੜੀ ਡਰਦੀ ਹੋਈ ਆਪਣੀ ਮਾਂ ਕੋਲ ਚਲੀ ਜਾਂਦੀ। ਨਿਰਮਲ ਨੂੰ ਵੀ ਹਰਦੇਵ ਕਈ ਵਾਰ ਬਹੁਤਾ ਬੁਰਾ ਭਲਾ ਬੋਲਦਾ ਰਹਿੰਦਾ ਸੀ ਸ਼ਰਾਬ ਪੀ ਕੇ, ਪਰ ਅੱਜ ਤੱਕ ਕਦੀ ਵੀ ਨਿਰਮਲ ਅੱਗੋਂ ਕੋਈ ਜਵਾਬ ਨਾ ਦਿੰਦੀ। ਉਸ ਦੀ ਗੱਲ ਤਾਂ ਬਸ ਚੁੱਪ ਚਪੀਤੇ ਸਭ ਸੁਣਦੀ ਰਹਿੰਦੀ ਤੇ ਬਸ ਅੰਦਰ ਵੜ ਆਪਣੀ ਕਿਸਮਤ ਨੂੰ ਕੋਸਦੀ ਰਹਿੰਦੀ। ਵਾਹਿਗੁਰੂ ਜੀ ਨੂੰ ਅਰਦਾਸ ਕਰਦੀ ਰਹਿੰਦੀ ਕਿ ਵਾਹਿਗੁਰੂ ਇਸ ਇਨਸਾਨ ਨੂੰ ਥੋੜ੍ਹੀ ਬਹੁਤ ਸੁਮੱਤ ਬਖਸ਼ਣ, ਮੇਰੇ ਨਾਲ ਨਾ ਸਹੀ ਪਰ ਆਪਣੇ ਬੱਚਿਆਂ ਨਾਲ ਤਾਂ ਪਿਆਰ ਕਰੇ। ਅਮਨ ਬਾਰੇ ਸੋਚ ਉਹ ਹੋਰ ਦੁਖੀ ਹੁੰਦੀ ਕਿ ਇਸ ਜਵਾਕੜੀ ਦਾ ਕੀ ਕਸੂਰ ਹੈ, ਜਿਸ ਨੂੰ ਉਹ ਜਮਾਂ ਵੀ ਪਸੰਦ ਨਹੀਂ ਕਰਦਾ। ਜਦ ਆਪਣੀ ਮਾਂ ਕੋਲ ਆ ਕੇ ਇਹ ਸਭ ਕੁਝ ਪੁੱਛਦੀ ਤਾਂ ਉਸ ਦਾ ਪਿਓ ਉਸ ਨੂੰ ਚੁੱਕ ਕੇ ਖੜਾਉਂਦਾ, ਕਿਉਂ ਨਾ ਹੀ ਕਦੀ ਉਸਨੇ ਪਿਆਰ ਨਾਲ ਬੁਲਾਇਆ, ਨਾ ਹੀ ਉਸ ਨੂੰ ਉਲਟਾ ਘੂਰਦਾ ਰਹਿੰਦਾ ਸੀ। ਨਿਰਮਲ ਅਮਨ ਨੂੰ ਪਿਆਰ ਨਾਲ ਸਮਝਾਉਂਦੀ ਰਹਿੰਦੀ ਕਿ ਨਹੀਂ ਪੁੱਤ, ਤੇਰਾ ਬਾਪੂ ਥੱਕ ਜਾਂਦਾ ਹੈ ਕੰਮ ਤੇ, ਪਤਾ ਹੈ ਉਸਨੂੰ ਕਿੰਨੀ ਤਰ੍ਹਾਂ ਦੇ ਲੋਕ ਮਿਲਦੇ ਐ, ਕਿਉਂ ਜੋ ਉਸਦਾ ਕੰਮ ਹੀ ਇਹੋ ਜਿਹਾ ਸੀ, ਉਸਨੂੰ ਬਹੁਤਾ ਟਾਈਮ ਨਹੀਂ ਮਿਲਦਾ, ਉਹ ਥੱਕਿਆ ਹਾਰਿਆ ਆਉਂਦਾ ਤੇ ਰੋਟੀ ਖਾ ਕੇ ਸੌਂ ਜਾਂਦਾ। ਕੋਈ ਨਾ, ਮੈਂ ਕਹੂੰ ਤੇਰੇ ਬਾਪੂ ਨੂੰ ਵੀ ਆਪਣੀ ਅਮਨ ਨੂੰ ਇੱਕ ਦਿਨ ਬਾਜ਼ਾਰ ਲੈ ਕੇ ਜਾ ਤੇ ਸ਼ਹਿਰ ਵਿੱਚ ਨਵੀਆਂ-ਨਵੀਆਂ ਚੀਜ਼ਾਂ ਵਿਖਾ ਕੇ ਲਿਆ। ਅਮਨ ਆਪਣੀ ਮਾਂ ਦੀ ਇਹ ਸਭ ਗੱਲਾਂ ਸੁਣ ਬਹੁਤ ਖੁਸ਼ ਹੁੰਦੀ ਤੇ ਭੱਜੀ ਜਾ ਕੇ ਮਨਿੰਦਰ ਤੇ ਹਰਵੀਰ ਨੂੰ ਦੱਸਦੀ ਕਿ ਮਾਂ ਬਾਪੂ ਨੂੰ ਕਹੂ ਕਿ ਅਮਨ ਨੂੰ ਸ਼ਹਿਰ ਲੈ ਕੇ ਜਾਵੇ, ਮੈਂ ਨਾ ਬਾਪੂ ਨਾਲ ਜਾਊਂ ਤਾਂ ਤੁਹਾਡੇ ਲਈ ਵੀ ਚੀਜ਼ਾਂ ਲੈ ਕੇ ਆਊਂਗੀ। ਉਹਨਾਂ ਨੂੰ ਸਭ ਪਤਾ ਸੀ, ਪਰ ਉਹ ਵੀ ਅਮਨ ਦੀ ਖੁਸ਼ੀ 'ਚ ਖੁਸ਼ ਹੁੰਦੇ। ਰਾਜਵੀਰ ਦੇ ਘਰ ਦੇ ਹਾਲਾਤ ਇਹ ਸਭ ਦੇ ਉਲਟ ਸੀ, ਕਿਉਂ ਜੋ ਉਸ ਨੂੰ ਸਭ ਕੁਝ ਮਿਲਦਾ ਸੀ ਆਪਣੇ ਮਾਪਿਆਂ ਤੋਂ ਤੇ ਬਹੁਤ ਪਿਆਰ ਸੀ, ਦਾਦੀ ਤੋਂ ਵੀ ਬਹੁਤ ਪਿਆਰ ਮਿਲਦਾ ਸੀ। ਉਹ ਸਭ ਜਾ ਸਭ ਦਾ ਲਾਡਲਾ ਬਣਿਆ ਹੋਇਆ ਸੀ। ਛੁੱਟੀ ਵਾਲੇ ਦਿਨ ਬਲਜੀਤ ਸਾਰੇ ਪਰਿਵਾਰ ਨੂੰ ਨਾਲ ਲੈ ਕੇ ਅਕਸਰ ਸ਼ਹਿਰ ਜਾਂਦੇ ਰਹਿੰਦੇ ਸੀ। ਕੁਝ ਨਾ ਕੁਝ ਖਰੀਦ ਕੇ ਜ਼ਰੂਰ ਲਿਆਉਂਦੇ ਸੀ। ਉਹ ਰਾਜਵੀਰ ਲਈ ਨਵੇਂ-ਨਵੇਂ ਖਿਡੌਣੇ ਹਮੇਸ਼ਾ ਹੀ ਲਿਆ ਕੇ ਦਿੰਦਾ ਰਹਿੰਦਾ ਸੀ, ਜਿਨ੍ਹਾਂ ਨੂੰ ਰਾਜਵੀਰ ਵੀ ਬਹੁਤ ਸੰਭਾਲ-ਸੰਭਾਲ ਕੇ ਰੱਖਦਾ ਸੀ। ਕਦੀ ਵੀ ਕਿਸੇ ਖਿਡੌਣੇ ਨੂੰ ਤੋੜਦਾ ਨਹੀਂ ਸੀ ਰਾਜਵੀਰ। ਬਸ ਜਦ ਉਸਦਾ ਉਸ ਖਿਡੌਣੇ ਤੋਂ ਮਨ ਭਰ ਜਾਂਦਾ ਤਾਂ ਉਸਨੂੰ ਹੱਥ ਨਾ ਲਗਾਉਂਦਾ। ਬਲਜੀਤ ਤੇ ਹਰਿੰਦਰ ਰਾਜਵੀਰ ਦੇ ਭਵਿੱਖ ਦੀਆਂ ਹਮੇਸ਼ਾ ਗੱਲਾਂ ਕਰਦੇ ਰਹਿੰਦੇ ਕਿ ਆਪਾਂ ਆਪਣੇ ਮੁੰਡੇ ਨੂੰ ਬਹੁਤ ਪੜ੍ਹਾਵਾਂਗੇ ਤੇ ਪੜ੍ਹਾ ਲਿਖਾ ਕੇ ਇੱਕ ਵੱਡਾ ਅਫਸਰ ਬਣਾਵਾਂਗੇ।
ਇਹ ਸਭ ਹਰ ਇੱਕ ਮਾਂ-ਪਿਓ ਆਪਣੇ ਬੱਚਿਆਂ ਲਈ ਅਕਸਰ ਹੀ ਸੋਚਦੇ ਨੇ, ਪਰ ਭਵਿੱਖ ਦੀ ਬੁੱਕਲ ਵਿੱਚ ਕੀ ਲੁਕਿਆ ਹੈ, ਇਹ ਸਭ ਕਿਸੇ ਨੂੰ ਕੁਝ ਵੀ ਪਤਾ ਨਹੀਂ। ਪਰ ਹਰ ਮਾਂ-ਪਿਓ ਆਪਣੇ ਬੱਚੇ ਦੇ ਚੰਗੇ ਲਈ ਹੀ ਸੰਭਵ ਕੋਸ਼ਿਸ਼ ਕਰਦੇ ਰਹਿੰਦੇ ਨੇ। ਜਿਵੇਂ-ਜਿਵੇਂ ਸਮਾਂ ਗੁਜ਼ਰਦਾ ਗਿਆ, ਬੱਚੇ ਵੀ ਵੱਡੇ ਤੇ ਸਮਝਦਾਰ ਹੁੰਦੇ ਗਏ। ਪਰ ਹਰਦਾ ਹਰਦੇਵ ਦੇ ਸੁਭਾਅ 'ਚ ਰਤਾ ਕੁ ਵੀ ਫਰਕ ਨਾ ਪਿਆ। ਉਹ ਪਹਿਲਾਂ ਨਾਲੋਂ ਜ਼ਿਆਦਾ ਜ਼ਰੂਰ ਪੀਣ ਲੱਗ ਗਿਆ ਸੀ। ਹੁਣ ਤਾਂ ਅਮਨ ਵੀ ਸਕੂਲ ਲਗਾਉਣ ਜੋਗੀ ਹੋ ਗਈ ਸੀ। ਮਨਿੰਦਰ ਤੇ ਹਰਵੀਰ ਆਪ ਤਾਂ ਦੋਵੇਂ ਪਿੰਡ ਦੇ ਹੀ ਸਕੂਲ ਵਿੱਚ ਪੜ੍ਹਦੇ ਸੀ, ਪਰ ਉਹਨਾਂ ਨੇ ਅਮਨ ਲਈ ਮਾਂ ਨੂੰ ਨਾਲ ਲੱਗਦੇ ਸ਼ਹਿਰ ਵਾਲੇ ਸਕੂਲ ਵਿੱਚ ਦਾਖਲੇ ਲਈ ਮਨਾ ਹੀ ਲਿਆ ਸੀ। ਪਹਿਲਾਂ ਤਾਂ ਨਿਰਮਲ ਵੀ ਮਨ੍ਹਾ ਕਰੀ ਜਾਂਦੀ ਸੀ ਕਿ ਇਸ ਨੂੰ ਆਪਣੇ ਪਿੰਡ ਵਾਲੇ ਸਕੂਲ ਵਿੱਚ ਹੀ ਲਾ ਦੇਵਾਂਗੇ। ਕੋਲੇ ਪੜ੍ਹੂਗੀ ਤਾਂ ਨਿਗਾਹ ਵੀ ਰਹੂਗੀ ਅਤੇ ਨਾਲੇ ਤੁਹਾਡੇ ਪਿਓ ਨੇ ਨਹੀਂ ਮੰਨਣਾ। ਇਹ ਸਭ ਗੱਲਾਂ ਕਰਦੀ ਰਹਿੰਦੀ, ਪਰ ਮਨਿੰਦਰ ਕਹਿਣ ਲੱਗੀ, ਨਾ ਮਾਂ, ਆਪਾਂ ਅਮਨ ਨੂੰ ਸ਼ਹਿਰ 'ਚ ਹੀ ਪੜ੍ਹਾਵਾਂਗੇ। ਪਿੰਡ ਵਾਲਾ ਸਕੂਲ ਬਹੁਤਾ ਵਧੀਆ ਨਹੀਂ ਹੈ। ਨਾਲੇ ਇਸ ਸਕੂਲ ਵਿੱਚ ਅਧਿਆਪਕ ਵੀ ਥੋੜ੍ਹੇ ਨੇ। ਬਹੁਤੇ ਬੱਚੇ ਸਾਰਾ ਦਿਨ ਕਲਾਸਾਂ ਤੋਂ ਬਾਹਰ ਹੀ ਤੁਰੇ ਫਿਰਦੇ ਰਹਿੰਦੇ ਨੇ। ਚਲੋ ਕੋਈ ਨਾ, ਮੈਂ ਕਰਦੀ ਹਾਂ ਗੱਲ ਤੇਰੇ ਪਿਓ ਨਾਲ, ਪੁੱਛਣਾ ਤਾਂ ਪੈਣਾ ਹੀ ਹੈ ਇੱਕ ਵਾਰ ਉਸਨੂੰ। ਠੀਕ ਹੈ ਮਾਂ, ਪੁੱਛੋ ਬਾਪੂ ਨੂੰ, ਵੇਲਾ ਕੁਵੇਲਾ ਤਾਂ ਵੇਖ ਕੇ ਕਿਤੇ ਐਵੇਂ ਗੁੱਸਾ ਹੀ ਨਾ ਕਰ ਜਾਵੇ। ਪਹਿਲਾਂ ਵੇਖ ਲਵੀਂ ਮੂਡ ਕਿਹੋ ਜਿਹਾ ਹੈ ਅੱਜ ਬਾਪੂ ਦਾ। ਕੋਈ ਨਾ ਪੁੱਤ, ਮੈਂ ਕਰਦੀ ਹਾਂ ਗੱਲ, ਜੇ ਮਨ੍ਹਾ ਵੀ ਕੀਤਾ ਤਾਂ ਵੀ ਆਪਾਂ ਆਮਣੇ ਨੂੰ ਸ਼ਹਿਰ ਹੀ ਪੜ੍ਹਾਵਾਂਗੇ, ਤੁਸੀਂ ਫਿਕਰ ਨਾ ਕਰੋ। ਠੀਕ ਹੈ ਮਾਂ। ਹਲੇ ਗੱਲਾਂ ਕਰ ਹੀ ਰਹੀਆਂ ਸਨ ਕਿ ਹਰਦੇਵ ਵੀ ਆ ਗਿਆ ਤੇ ਦੋਹਾਂ ਨੂੰ ਬਿਠਾ ਕੇ ਵੇਖ ਇਕੱਠੇ ਅੰਦਰ ਨੂੰ ਚਲੇ ਗਿਆ ਤੇ ਨਾਲ ਹੀ ਨਿਰਮਲ ਨੂੰ ਕਹਿਣ ਲੱਗਾ, ਪਾਣੀ ਗਰਮ ਰੱਖਿਆ ਹੋਇਆ ਜਾਂ ਨਹੀਂ ਨਹਾਉਣ ਲਈ? ਨਿਰਮਲ, ਹਾਂਜੀ ਰੱਖਿਆ ਹੋਇਆ ਹੈ। ਕਹਿੰਦੀ ਹੋਈ ਬਾਲਟੀ ਚੱਕ ਕੇ ਗਰਮ ਪਾਣੀ ਵਾਲੀ ਚੁੱਲ੍ਹੇ ਕੋਲ ਚਲੀ ਗਈ ਤੇ ਬਾਲਟੀ ਭਰ ਕੇ ਗੁਸਲਖਾਨੇ ਵਿੱਚ ਰੱਖ ਆਈ ਤੇ ਹਰਦੇਵ ਵੱਲ ਜਾ ਕੇ ਕਹਿਣ ਲੱਗੀ ਕਿ ਨਹਾ ਲਓ ਜੀ, ਮੈਂ ਪਾਣੀ ਰੱਖ ਆਈ ਹਾਂ। ਠੀਕ ਹੈ, ਠੀਕ ਆ, ਨਹਾ ਲੈਂਦਾ। ਨਾਲੇ ਹਾਂ, ਕੀ ਬਣਾਇਆ ਅੱਜ ਖਾਣ ਲਈ? ਸਬਜ਼ੀ ਵਿੱਚ ਕੀ ਹੈ? ਕੀ ਸਬਜ਼ੀ ਜੀ? ਸਬਜ਼ੀ ਨਹੀਂ ਹੈਗੀ ਕੋਈ ਅੱਜ। ਘਰ ਦੇ ਅੱਜ ਤਾਂ ਸਬਜ਼ੀਆਂ ਵਾਲਾ ਵੀ ਨਹੀਂ ਕੋਈ ਆਇਆ, ਤਾਂ ਮੈਂ ਦਾਲ ਬਣਾ ਲਈ ਸੀ। ਬਸ ਦਾਲ ਹੀ ਬਣਾਈ ਜਾਇਆ ਕਰ, ਹਰ ਰੋਜ਼ ਕੋਈ ਚੱਜ ਦਾ ਕੁਝ ਨਾ ਬਣਾਈਂ। ਚੱਲ ਉਹ ਮੇਰੇ ਬੈਗ 'ਚ ਆਂਡੇ ਪਏ ਨੇ ਚਾਰ ਕੁ, ਭੁਰਜੀ ਬਣਾ ਦੇ ਮੈਨੂੰ, ਮੈਂ ਨਹਾ ਕੇ ਆਉਂਦਾ। ਨਾਲੇ ਹਾਂ ਸੱਚ, ਉਹ ਦੋਵੇਂ ਨਹੀਂ ਦਿਸਦੇ, ਕਿੱਥੇ ਗਏ ਅੱਜ?
ਅੱਜ ਪਹਿਲੀ ਵਾਰ ਹਰਦੇਵ ਦੇ ਮੂੰਹੋਂ ਬੱਚਿਆਂ ਬਾਰੇ ਸੁਣ ਨਿਰਮਲ ਇੱਕਦਮ ਹੈਰਾਨ ਹੋ ਗਈ ਤੇ ਮਨ ਹੀ ਮਨ ਥੋੜ੍ਹੀ ਜਿਹੀ ਖੁਸ਼ੀ ਵੀ ਹੋਈ ਕਿ ਇਹਨਾਂ ਪੁੱਛਿਆ ਅੱਜ ਬੱਚਿਆਂ ਬਾਰੇ। ਕੀ ਸੋਚਣ ਲੱਗੀ ਲੱਗ ਪਈ ਕਿ ਮੈਂ ਪੁੱਛਿਆ ਕੁਝ, ਚੱਲ ਛੱਡ, ਮੈਨੂੰ ਇੱਥੇ ਹੀ ਕਿਤੇ ਫਿਰਦੇ ਹੋਣੇ। ਕਹਿੰਦੇ ਹੋਏ ਹਰਦੇਵ ਤੋਲਿਆ ਤੌਲੀਆ ਚੱਕ ਕੇ ਨਹਾਉਣ ਚਲਾ ਗਿਆ ਤੇ ਨਿਰਮਲ ਉਸ ਨੂੰ ਜਾਂਦਿਆਂ ਵੇਖਦੀ ਰਹੀ। ਰਾਜਵੀਰ ਬਾਰੇ ਵੀ ਹੁਣ ਬਲਜੀਤ ਤੇ ਹਰਿੰਦਰ ਗੱਲਾਂ ਕਰ ਰਹੇ ਸੀ। ਆਪਣੀ ਮਾਂ ਕੋਲ ਬੈਠਾ ਵੇਖ ਉਸ ਨੂੰ ਕਿਹੜੇ ਸਕੂਲ ਵਿੱਚ ਦਾਖਲਾ ਕਰਾਇਆ ਜਾਵੇ, ਇਹਦਾ ਹੁਣ ਸਕੂਲ ਲਗਾਉਣ ਜੋਗਾ ਹੋ ਗਿਆ ਹੈ। ਇਹ ਤਾਂ ਪਿੰਡ ਵਾਲੇ 'ਚ ਹੀ ਨਾ ਲਗਾ ਦਈਏ, ਬਲਜੀਤ ਕਹਿਣ ਲੱਗਾ। ਤਾਂ ਉਸ ਦੀ ਗੱਲ ਸੁਣ ਕੇ ਪ੍ਰਸਿੰਨੀ ਜਦੇ ਹੀ ਬੋਲ ਪਈ, ਨਾ ਭਾਈ ਬਲਜੀਤ, ਮੈਂ ਪਿੰਡ ਵਾਲੇ ਸਕੂਲ 'ਚ ਨਹੀਂ ਲੱਗਣ ਦੇਣਾ ਮੇਰੇ ਪੋਤਰੇ ਨੂੰ। ਮੈਂ ਵੇਖਿਆ ਪਿੰਡ ਵਾਲੇ ਸਕੂਲ 'ਚ ਮਾਹੌਲ ਵਧੀਆ ਨਹੀਂ, ਬੱਚੇ ਸਾਰਾ ਦਿਨ ਇੱਧਰ ਉੱਧਰ ਭੱਜੇ ਫਿਰਦੇ ਰਹਿੰਦੇ ਨੇ। ਤੂੰ ਇਹਨੂੰ ਆਹ ਨਾਲ ਵਾਲੇ ਸ਼ਹਿਰ 'ਚ ਹੀ ਲਗਾ ਦੇਈਂ, ਉੱਥੇ ਪਤਾ ਕਰ ਆਈਂ ਕਿਸੇ ਚੰਗੇ ਸਕੂਲ ਦਾ। ਆਹੋ ਜੀ, ਆਪਾਂ ਨਹੀਂ ਲਗਾਉਣਾ ਪਿੰਡ ਦੇ ਸਕੂਲ 'ਚ, ਤੁਸੀਂ ਇਹਨੂੰ ਸ਼ਹਿਰ 'ਚ ਹੀ ਪਤਾ ਕਰੋ ਤੇ ਸਕੂਲ ਦਾ। ਤੇ ਹਰਿੰਦਰ ਵੀ ਆਪਣੀ ਸੱਸ ਦੀ ਗੱਲ ਵਿੱਚ ਹਾਮੀ ਭਰਦੀ ਹੋਈ ਕਹਿਣ ਲੱਗੀ, ਚਲੋ ਜੀ ਠੀਕ ਹੈ, ਜਦ ਤੁਹਾਡੀ ਦੋਹਾਂ ਦੀ ਇੱਕੋ ਗੱਲ ਹੈ ਤਾਂ ਮੈਂ ਕਿਵੇਂ ਮਨ੍ਹਾ ਕਰ ਸਕਦਾ। ਕੋਈ ਨਾ, ਛੁੱਟੀ ਵਾਲੇ ਦਿਨ ਚੱਲ ਜਾਵਾਂਗੇ, ਚੱਲ ਆਵਾਂਗੇ ਆਪਾਂ ਤਾਂ। ਸੱਚ ਪਰਸੋਂ ਹੀ ਛੁੱਟੀ ਹੈ ਮੇਰੀ, ਤੁਸੀਂ ਤਿਆਰ ਰਹਿਓ, ਬਸ ਆਪਾਂ ਚੱਲਦੇ ਹਾਂ ਆਪਣੇ ਰਾਜਵੀਰ ਲਈ ਸਕੂਲ ਦਾ ਪਤਾ ਕਰਨ ਲਈ। ਰਾਜਵੀਰ ਉਹਨਾਂ ਦੀਆਂ ਗੱਲਾਂ ਚੁੱਪਚਾਪ ਦਾਦੀ ਦੀ ਗੋਦੀ 'ਚ ਬੈਠਾ ਸੁਣ ਰਿਹਾ ਸੀ। ਦਾਦੀ ਕਹਿਣ ਲੱਗੀ, ਲੈ ਬਈ ਰਾਜਵੀਰ, ਹੁਣ ਬਹੁਤ ਖੇਡ ਲਿਆ ਤੂੰ ਘਰ ਵਿੱਚ, ਹੁਣ ਸਕੂਲ ਜਾਣ ਲਈ ਤਿਆਰ ਹੋ ਜਾ। ਆਪਾਂ ਤੈਨੂੰ ਬਹੁਤ ਸੋਹਣਾ ਬੈਗ ਲਿਆ ਕੇ ਦੇਵਾਂਗੇ, ਨਾਲੇ ਕਾਪੀਆਂ ਕਿਤਾਬਾਂ ਵੀ। ਰਾਜਵੀਰ ਵੀ ਆਪਣੀ ਦਾਦੀ ਦੀਆਂ ਗੱਲਾਂ ਸੁਣ ਕੇ ਖੁਸ਼ ਹੋ ਰਿਹਾ ਸੀ ਤੇ ਕਹਿਣ ਲੱਗਾ ਕਿ ਮੈਂ ਤਾਂ ਨਵੇਂ ਕੱਪੜੇ ਵੀ ਲਵਾਂਗਾ। ਫਿਰ ਦਾਦੀ, ਆਹੋ ਆਹੋ ਪੁੱਤ, ਨਵੇਂ ਨਵੇਂ ਕੱਪੜੇ ਲੈ ਦੇਵਾਂਗੇ ਤੈਨੂੰ। ਰਾਜਵੀਰ ਹੋਰ ਖੁਸ਼ ਹੋ ਜਾਂਦਾ ਫਿਰ ਕੱਪੜਿਆਂ ਵਾਲੀ ਗੱਲ ਸੁਣ ਕੇ ਤਾਂ ਵੱਧ ਖੁਸ਼ ਹੋ ਜਾਂਦਾ ਹੈ। ਹਰਦੇਵ ਦੇ ਨਹਾਉਣ ਤੱਕ ਨਿਰਮਲ ਨੇ ਬੱਚਿਆਂ ਨੂੰ ਰੋਟੀ ਵਗੈਰਾ ਖਵਾ ਕੇ ਆਪਣੇ ਕਮਰੇ ਵਿੱਚ ਭੇਜ ਦਿੱਤਾ ਤੇ ਆਪ ਮੁੜ ਦੁਬਾਰਾ ਚੁੱਲ੍ਹੇ ਦੇ ਦੁਆਲੇ ਹੋ ਗਈ, ਜਦ ਤੱਕ ਹਰਦੇਵ ਨੇ ਪਾਣੀ ਦੀ ਗੜਬੀ ਨਾ ਮੰਗ ਲਈ। ਜਿਵੇਂ ਹੀ ਹਰਦੇਵ ਦੀ ਆਵਾਜ਼ ਕੰਨੀਂ ਪਈ, ਨਿਰਮਲ ਜਲਦੀ-ਜਲਦੀ ਪਾਣੀ ਦੀ ਗੜਬੀ ਲੈ ਕੇ ਹਰਦੇਵ ਕੋਲ ਚਲੀ ਗਈ ਤੇ ਮੇਜ਼ ਤੇ ਰੱਖ ਕੇ ਉਸ ਨੂੰ ਪੁੱਛਣ ਲੱਗੀ ਕਿ ਭੁਰਜੀ ਹੁਣੇ ਬਣਾ ਕੇ ਲਿਆਵਾਂ ਜਾਂ ਰੋਟੀ ਨਾਲ ਖਾਵੋਗੇ? ਤਾਂ ਹਰਦੇਵ ਰੁੱਖੇ ਜਿਹੇ ਸੁਭਾਅ 'ਚ ਕਹਿਣ ਲੱਗਾ, ਰੋਟੀ ਨਾਲ ਹੀ ਖਾਵਾਂਗਾ, ਜਾਂ ਹੁਣ ਬਣਾ ਲੈ, ਹੋਰ ਦਸ ਮਿੰਟ ਤੱਕ ਬਣਾ ਲਈਂ, ਦੇਖ ਲੈ। ਠੀਕ ਹੈ ਜੀ, ਕਹਿੰਦੀ ਹੋਈ ਨਿਰਮਲ ਦੁਬਾਰਾ ਬਾਹਰ ਆ ਜਾਂਦੀ ਹੈ ਤੇ ਬੈਠ ਜਲਦੀ-ਜਲਦੀ ਭੁਰਜੀ ਵਾਸਤੇ ਪਿਆਜ਼ ਵਗੈਰਾ ਕੱਟਣ ਲੱਗ ਜਾਂਦੀ ਹੈ।
ਤੇ ਮਨ ਹੀ ਮਨ ਸੋਚਣ ਲੱਗੀ ਕਿ ਗੱਲ ਕਰਾਂ ਜਾਂ ਨਾ ਕਰਾਂ, ਪਤਾ ਨਹੀਂ ਕੀ ਬੋਲਣਗੇ। ਚੱਲ ਕੋਈ ਨਾ, ਭਾਵੇਂ ਕੁਝ ਵੀ ਬੋਲੇ ਮੈਨੂੰ ਕੋਈ ਨਹੀਂ, ਮੈਂ ਬਸ ਕੁੜੀ ਸ਼ਹਿਰ ਹੀ ਪੜ੍ਹਾਉਣੀ ਐ। ਨਾਲੇ ਕੱਲ੍ਹ ਦੀ ਜਵਾਕੜੀ ਨੂੰ ਸ਼ਹਿਰ ਲੈ ਕੇ ਜਾਊਂ ਮੈਂ, ਪਤਾ ਕਰ ਆਊਂ ਸਕੂਲ ਦਾ ਤੇ ਨਾਲ ਹੀ ਕੱਪੜੇ ਵੀ ਦਵਾ ਲਿਆਊਂ। ਕੁੜੀ ਨੂੰ ਕਿੰਨਾ ਚਾਅ ਸ਼ਹਿਰ ਜਾਣ ਦਾ, ਹਰ ਰੋਜ਼ ਕਹਿੰਦੀ ਰਹਿੰਦੀ ਐ। ਗਲੀ 'ਚ ਦੂਜੇ ਜਵਾਕਾਂ ਨੂੰ ਵੇਖ ਕੇ ਆਪ ਮੁਹਾਰੇ ਆਪਣੇ ਆਪ ਗੱਲਾਂ ਕਰਦੀ ਕਰਦੀ ਨੇ ਰੋਟੀ ਸਬਜ਼ੀ ਬਣਾ ਲਈ ਤੇ ਜਲਦੀ ਜਲਦੀ ਪਲੇਟ 'ਚ ਪਾ ਕੇ ਹਰਦੇਵ ਕੋਲ ਲੈ ਗਈ। ਅੱਗੋਂ ਹਰਦੇਵ ਵੀ ਇੰਤਜ਼ਾਰ ਹੀ ਕਰ ਰਿਹਾ ਸੀ ਬੈਠਾ ਰੋਟੀ ਦਾ। ਪਹਿਲਾਂ ਤਾਂ ਜੇ ਮਿੰਟ ਵੀ ਲੇਟ ਹੋ ਜਾਂਦੀ ਤਾਂ ਰੌਲਾ ਪਾਉਣ ਲੱਗ ਜਾਂਦਾ ਸੀ, ਪਰ ਉਹ ਅੱਜ ਚੁੱਪਚਾਪ ਬੈਠਾ ਸੀ ਤੇ ਨਿਰਮਲ ਨੇ ਰੋਟੀ ਵਾਲੀ ਪਲੇਟ ਮੇਜ਼ ਤੇ ਰੱਖਿਆ ਤੇ ਚੁੱਪਚਾਪ ਰੋਟੀ ਖਾਣ ਲੱਗਾ ਤੇ ਨਿਰਮਲ ਥੋੜ੍ਹਾ ਪਿੱਛੇ ਹੋ ਕੇ ਖੜ੍ਹ ਗਈ। ਨਿਰਮਲ ਨੂੰ ਖੜ੍ਹੀ ਵੇਖ ਹਰਦੇਵ ਉਸ ਵੱਲ ਝਾਕਿਆ ਤੇ ਉਸ ਨੀਵੀਂ ਪਾ ਲਈ ਤੇ ਬਾਹਰ ਜਾਣ ਲੱਗੀ ਤਾਂ ਹਰਦੇਵ ਜਾਂਦੀ ਨੂੰ ਕਹਿਣ ਲੱਗਾ, ਗੱਲ ਸੁਣ, ਇੱਧਰ ਆ। ਨਿਰਮਲ ਇੱਕਦਮ ਚੁੱਪਚਾਪ ਸੁਣ ਕੇ ਉਸ ਕੋਲ ਵਾਪਸ ਆ ਗਈ ਤੇ ਉਸਦੇ ਅੱਗੇ ਬੋਲਣ ਦਾ ਇੰਤਜ਼ਾਰ ਕਰਨ ਲੱਗੀ ਤਾਂ ਹਰਦੇਵ ਕਹਿਣ ਲੱਗਾ ਕਿ ਉਹ ਪੇਟੀ ਦੇ ਕੱਪੜੇ ਥੱਲੇ ਮੈਂ ਪੈਸੇ ਰੱਖੇ ਐ ਆਪਦੇ ਜਵਾਕਾਂ ਲਈ, ਕੱਲ੍ਹ ਨੂੰ ਸ਼ਹਿਰ ਜਾ, ਕੱਪੜੇ ਵਗੈਰਾ ਲੈ ਆਈਂ। ਜੀ ਠੀਕ ਹੈ, ਕਹਿੰਦੀ ਹੋਈ ਨਿਰਮਲ ਹਰਦੇਵ ਵਾਸਤੇ ਰੋਟੀ ਲੈਣ ਚਲੀ ਗਈ ਤੇ ਜਲਦੀ ਜਲਦੀ ਦੋ ਰੋਟੀਆਂ ਲੈ ਕੇ ਵਾਪਸ ਆ ਗਈ ਤੇ ਉਸਦੀ ਪਲੇਟ ਵਿੱਚ ਰੋਟੀ ਰੱਖ ਕੇ ਵਾਪਸ ਜਾਣ ਲੱਗੀ ਤਾਂ ਹਰਦੇਵ ਕਹਿੰਦਾ, ਬਸ ਹੋਰ ਨਾ ਲੈ ਕੇ ਆਈਂ, ਬਹੁਤ ਹੈ। ਜੀ ਠੀਕ ਹੈ, ਕਹਿ ਕੇ ਨਿਰਮਲ ਬਾਹਰ ਆ ਗਈ ਤੇ ਹਰਦੇਵ ਬਾਰੇ ਸੋਚਣ ਲੱਗੀ ਕਿ ਅੱਗੇ ਤਾਂ ਪਹਿਲਾਂ ਇਹ ਮੰਗਣ ਤੇ ਵੀ ਸੌ ਸੌ ਵਾਰ ਬੋਲਦਾ ਸੀ, ਪਰ ਅੱਜ ਆਪ ਹੀ ਪੈਸੇ ਦੇ ਦਿੱਤੇ। ਮੈਂ ਵੀ ਜਲਦੀ ਜਲਦੀ ਆਪਣੇ ਸਾਰੇ ਕੰਮ ਮੁਕਾ ਕੇ ਜਾਂਦੀ ਹਾਂ, ਲੱਗੇ ਹੱਥੀਂ ਅੱਜ ਕੁੜੀ ਦੇ ਸਕੂਲ ਵਾਲੀ ਵੀ ਗੱਲ ਕਰ ਹੀ ਲਵਾਂ, ਕੀ ਪਤਾ ਮੰਨ ਹੀ ਜਾਵੇ। ਇਹ ਸੋਚਾਂ ਸੋਚਦੀ ਨੇ ਰੋਟੀ ਖਾ ਤੇ ਸਾਰੇ ਭਾਂਡੇ ਵਗੈਰਾ ਧੋ ਮਾਂਜ ਕੇ ਸਾਂਭ ਦਿੱਤੇ ਤੇ ਜਵਾਕਾਂ ਨੂੰ ਦੁੱਧ ਦੇ ਗਲਾਸ ਉਹਨਾਂ ਦੇ ਕਮਰੇ 'ਚ ਫੜਾ ਆਈ ਤੇ ਆਪਣੇ ਕਮਰੇ ਵਿੱਚ ਚਲੀ ਗਈ। ਉਧਰ ਬਲਜੀਤ ਵੀ ਕਦੇ ਕਦਾਈਂ ਘੁੱਟ ਲਗਾ ਲੈਂਦਾ ਸੀ ਤੇ ਅੱਜ ਉਹ ਵੀ ਹਰਿੰਦਰ ਨੂੰ ਕਹਿਣ ਲੱਗਾ ਕਿ ਹਰਿੰਦਰ, ਅੱਜ ਮਟਰ ਪਨੀਰ ਹੀ ਬਣਾ ਲੈ ਭੋਰਾ, ਬਹੁਤ ਦਿਨ ਹੋ ਗਏ। ਹਾਂਜੀ, ਬਣਾ ਲੈਂਦੀ ਹਾਂ। ਕੋਈ ਗੱਲ ਨਹੀਂ, ਤੁਸੀਂ ਕਰੋ ਆਪਣਾ ਖਾਣ ਪੀਣ, ਮੈਂ ਬਣਾਉਂਦੀ ਹਾਂ। ਹਾਂ ਠੀਕ ਹੈ। ਸੱਚ ਰਾਜਵੀਰ ਕਿੱਥੇ ਹੈ? ਉਹ ਤਾਂ ਜੀ ਬੇਬੇ ਨਾਲ ਗਿਆ ਬਾਹਰ ਨੂੰ। ਬੇਬੇ ਲੈ ਜਾਂਦੀ ਹੁੰਦੀ ਉਸ ਨੂੰ ਸ਼ਾਮ ਵੇਲੇ ਘੁਮਾਉਣ ਵਾਸਤੇ। ਤਾਂਹੀਓਂ ਮੈਂ ਆਖਾਂ ਘਰ 'ਚ ਸ਼ਾਂਤੀ ਜਿਹੀ ਕਿਉਂ ਐ, ਹੈ ਨਹੀਂ ਕੋਈ ਘਰ 'ਚ। ਬਲਜੀਤ ਦੀ ਗੱਲ ਸੁਣ ਹਰਿੰਦਰ ਹੱਸਣ ਲੱਗੀ ਤੇ ਫਿਰ ਕੁਝ ਸੋਚਦੀ ਹੋਈ ਕਹਿਣ ਲੱਗੀ, ਜੀ ਇੱਕ ਗੱਲ ਕਹਾਂ ਜੀ? ਹਾਂ ਹਾਂ ਹਰਿੰਦਰ ਬੋਲ। ਮੈਂ ਨਾ ਐਵੇਂ ਕਹਿੰਦੀ ਸੀ, ਆਪਾਂ ਕੱਲ੍ਹ ਹੀ ਨਾ ਚੱਲੀਏ ਸ਼ਹਿਰ ਬਾਰੇ ਸਾਰੇ ਜਣੇ।
ਅੱਛਾ, ਐਡੀ ਕਾਹਲੀ ਜਵਾਕ ਨੂੰ ਸਕੂਲ ਭੇਜਣ ਦੀ? ਬਲਜੀਤ ਹੱਸਦੇ ਹੋਏ ਕਹਿਣ ਲੱਗਾ। ਚੱਲ ਕੋਈ ਨਾ, ਹੁਣ ਤੂੰ ਕਹਿ ਦਿੱਤਾ ਤਾਂ ਕੱਲ੍ਹ ਨੂੰ ਹੀ ਚੱਲਾਂਗੇ ਤੇ ਮੈਂ ਛੁੱਟੀ ਲੈ ਲਵਾਂਗਾ। ਕੱਲ੍ਹ ਦੀ ਤੇ ਪਰਸੋਂ ਵੀ ਮੇਰੀ ਛੁੱਟੀ ਹੈ ਤੇ ਤੇਰੇ ਪੇਕੇ ਵੀ ਜਾ ਆਵਾਂਗੇ। ਹੁਣ ਤਾਂ ਸੱਚੀ ਜੀ ਮੇਰਾ ਵੀ ਬਹੁਤ ਮਨ ਹੈ ਪਿੰਡ ਜਾਣ ਦਾ, ਨਾਲੇ ਰਾਜਵੀਰ ਵੀ ਖੁਸ਼ ਹੋ ਜੂ ਤੇ ਉਹ ਵੀ ਖੁਸ਼ ਹੋ ਜਾਣਗੇ ਰਾਜਵੀਰ ਨੂੰ ਮਿਲ ਕੇ। ਠੀਕ ਹੈ, ਚੱਲਦੇ ਹਾਂ ਫਿਰ ਕੱਲ੍ਹ ਨੂੰ, ਪਹਿਲਾਂ ਸ਼ਹਿਰ ਜਾਂ ਮੁੜ ਕੇ ਉੱਧਰੋਂ ਵਿਹਲੇ ਹੋ ਕੇ ਸਿੱਧੇ ਤੇਰੇ ਪਿੰਡ ਵੱਲ ਨੂੰ ਚਲੇ ਜਾਵਾਂਗੇ। ਹਰਿੰਦਰ ਖੁਸ਼ ਹੋ ਜਾਂਦੀ ਹੈ ਤੇ ਹਰਿੰਦਰ ਦੀ ਖੁਸ਼ੀ ਦੀ ਵੇਖ ਕੇ ਬਲਜੀਤ ਉਸਨੂੰ ਛੇੜਦਾ ਹੋਇਆ ਕਹਿਣ ਲੱਗਾ, ਵੇਖੀਂ ਹਰਿੰਦਰ, ਕਿਤੇ ਪੇਕਿਆਂ ਦੇ ਚਾਅ 'ਚ ਮੇਰਾ ਮਟਰ ਪਨੀਰ ਨਾ ਖਰਾਬ ਕਰ ਦੇਵੀਂ, ਹੋਰ ਕਿਤੇ ਲੂਣ ਹੀ ਵੱਧ ਪਾ ਦੇਵੇਂ ਤੇ ਸਾਰੀ ਸਬਜ਼ੀ ਖਰਾਬ ਕਰ ਦੇਵੇਂ। ਲੈ ਐਵੇਂ ਅੱਗੇ ਕਿਤੇ ਹੋਇਆ ਪਹਿਲਾਂ ਤੁਹਾਨੂੰ ਕਦੇ ਮਾੜੀ ਸਬਜ਼ੀ ਖਵਾਈ ਹੈ ਜਿਹੜੀ ਅੱਜ ਖਵਾ ਦੂੰ? ਆਹੋ ਆਹੋ, ਪਤਾ ਹੈ ਮੈਨੂੰ, ਮੈਂ ਤਾਂ ਮਜ਼ਾਕ ਕਰਦਾ ਸੀ ਤੇਰੇ ਨਾਲ। ਆਪਣੇ ਸਾਰੇ ਕੰਮ ਨਿਬੇੜ ਕੇ ਮੈਂ ਨਿਰਮਲ ਤੇ ਆਪਣੇ ਕਮਰੇ ਵਿੱਚ ਆ ਗਈ ਤੇ ਆਪਣੇ ਮੰਜੇ ਤੇ ਬੈਠਦੀ ਹੋਈ ਹਰਦੇਵ ਵੱਲ ਵੇਖਣ ਲੱਗੀ ਕਿ ਜਾਗ ਰਿਹਾ ਹੈ ਜਾਂ ਸੌਂ ਗਏ, ਕਿਉਂ ਜੋ ਹਰਦੇਵ ਦਾ ਮੂੰਹ ਦੂਸਰੇ ਪਾਸੇ ਵੱਲ ਸੀ। ਕੁਝ ਦੇਰ ਬੈਠੀ ਕਹੇ ਨਿਰਮਲ ਵੀ ਲੇਟ ਜਾਂਦੀ ਹੈ ਤੇ ਮਨ ਵਿੱਚ ਸੋਚ ਵਿਚਾਰ ਕਰਨ ਲੱਗੀ ਕਿ ਗੱਲ ਕਰਾਂ ਕਿ ਨਾ ਕਰਾਂ, ਕਿਵੇਂ ਬੁਲਾਵਾਂ ਤੇ ਕਿਤੇ ਸੌਂ ਨਾ ਗਏ ਹੋਣ, ਮੇਰੇ ਬੁਲਾਉਣ ਤੇ ਗੁੱਸੇ ਨਾ ਹੋ ਜਾਣ। ਇਹ ਸਭ ਸੋਚਾਂ ਸੋਚਦੀ ਦੇ ਆਪ ਮੁਹਾਰੇ ਹੀ ਮੂੰਹ ਚੋਂ ਨਿਕਲ ਗਿਆ, ਸੁਣਦੇ ਹੋ ਜੀ, ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ। ਇਹ ਬੋਲਦੀ ਹੋਈ ਆਪ ਹੀ ਹੈਰਾਨ ਹੋ ਗਈ ਕਿ ਇਹ ਮੈਂ ਕਿਵੇਂ ਬੋਲ ਬੈਠੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ। ਇਹ ਬੋਲ ਉਸਨੇ ਜਲਦੀ ਜਲਦੀ ਪਾਸਾ ਲੈ ਲਿਆ ਤੇ ਮੂੰਹ ਦੂਜੇ ਪਾਸੇ ਕਰ ਲਿਆ ਕਿ ਪਤਾ ਨਹੀਂ ਹੁਣ ਕੀ ਬੋਲਣਗੇ। ਪਰ ਹਰਦੇਵ ਆਵਾਜ਼ ਸੁਣ ਨਿਰਮਲ ਵੱਲ ਵੇਖਦਾ ਹੈ ਤੇ ਸੋਚਣ ਲੱਗਾ, ਇਹ ਮੈਨੂੰ ਬੁਲਾ ਦੂਜੇ ਪਾਸੇ ਮੂੰਹ ਕਿਉਂ ਕਰਕੇ ਪੈ ਗਈ? ਕੁਝ ਕੁ ਦੇਰ ਵੇਖੀ ਗਿਆ। ਨਿਰਮਲ ਨੂੰ ਪਤਾ ਲੱਗ ਗਿਆ ਸੀ ਕਿ ਹਰਦੇਵ ਨੇ ਪਾਸਾ ਲੈ ਕੇ ਮੂੰਹ ਮੇਰੇ ਵੱਲ ਕਰ ਲਿਆ ਹੈ, ਪਰ ਬੋਲੂ ਕਿ ਇਹ ਜਾਣਨ ਲਈ ਇਕੱਠੀ ਜਿਹੀ ਹੋ ਕੇ ਪਈ ਰਹੀ। ਜਦ ਕੁਝ ਦੇਰ ਹੋਰ ਨਿਰਮਲ ਨੇ ਕੋਈ ਹਰਕਤ ਨਾ ਕੀਤੀ ਤਾਂ ਹਰਦੇਵ ਆਪ ਹੀ ਬੋਲ ਪਿਆ, ਬੋਲ, ਕੀ ਗੱਲ ਕਰਨੀ ਹੈ ਤੂੰ? ਬੁਲਾ ਕੇ ਮੈਨੂੰ ਆਪ ਦੂਜੇ ਪਾਸੇ ਮੂੰਹ ਕਰ ਲਿਆ, ਹੁਣ ਖਾਂਦਾ ਤਾਂ ਨਹੀਂ ਮੈਂ ਤੁਹਾਨੂੰ? ਹਰਦੇਵ ਦੀ ਗੱਲ ਸੁਣ ਨਿਰਮਲ ਚੁੱਪ-ਚੁੱਪ ਰਹੀ ਤੇ ਕੁਝ ਨਹੀਂ ਬੋਲੀ ਤੇ ਉਸਨੂੰ ਬੋਲਦਿਆਂ ਸੁਣੀ ਗਈ। ਜਦ ਹੋਰ ਕੁਝ ਦੇਰ ਉਹ ਕੁਝ ਨਾ ਬੋਲੀ ਤਾਂ ਹਰਦੇਵ ਉੱਠ ਕੇ ਬੈਠ ਗਿਆ ਤੇ ਫਿਰ ਬੋਲਿਆ, ਹੁਣ ਦੱਸੇਂਗੀ ਵੀ ਕੁਝ, ਕਿਉਂ ਬੁਲਾ ਰਹੀ ਸੀ ਮੈਨੂੰ? ਕੁਝ ਨਹੀਂ ਜੀ, ਸੌਂ ਜਾਓ ਤੁਸੀਂ। ਨਹੀਂ, ਹੁਣ ਦੱਸ ਕੀ ਗੱਲ ਕਰਨੀ ਹੈ? ਹਰਦੇਵ ਦੀ ਗੱਲ ਸੁਣ ਨਿਰਮਲ ਵੀ ਦੂਜੇ ਪਾਸੇ ਮੂੰਹ ਕਰ ਲੈਂਦੀ ਹੈ ਤੇ ਜਦ ਵੇਖਦੀ ਹੈ ਕਿ ਹਰਦੇਵ ਆਪਣੇ ਮੰਜੇ ਤੇ ਬੈਠਾ ਹੈ ਤਾਂ ਆਪ ਹੀ ਜਲਦੀ ਜਲਦੀ ਉੱਠ ਕੇ ਬੈਠ ਜਾਂਦੀ ਹੈ ਤੇ ਕਹਿਣ ਲੱਗਦੀ ਹੈ ਕਿ ਤੁਸੀਂ ਬੈਠੇ ਕਿਉਂ ਹੋ? ਮੇਰੀ ਛੱਡ ਗੱਲ, ਦੱਸ ਕੀ ਹੈ? ਉਹ ਜੀ, ਮੈਂ ਨਾ ਆਪਣੀ ਨਿੱਕੀ ਬਾਰੇ ਗੱਲ ਕਰਨੀ ਸੀ ਇੱਕ। ਨਿੱਕੀ ਬਾਰੇ?
ਕੀ ਗੱਲ ਕਰਨੀ ਐ, ਪੈ ਜਾ ਚੁੱਪ ਕਰਕੇ, ਕਹਿੰਦਾ ਹੋਇਆ ਹਰਦੇਵ ਮੰਜੇ ਤੇ ਲੇਟ ਜਾਂਦਾ ਹੈ। ਸੁਣ ਲੈਣ ਦੇ ਜੀ ਇੱਕ ਵਾਰ। ਹਾਂ ਬੋਲ ਕੀ ਗੱਲ ਕਾ ਗੱਲ ਆ, ਹੁਣ ਬੋਲ ਕੀ ਗੱਲ ਐ? ਉਹ ਨਾ ਮੈਂ ਕਹਿੰਦੀ ਸੀ ਜੀ, ਹੁਣ ਨਿੱਕੀ ਵੀ ਵੱਡੀ ਹੋ ਗਈ ਐ, ਆਪਾਂ ਉਸ ਨੂੰ ਸਕੂਲ ਲਗਾ ਦਿੰਦੇ। ਤੇ ਫਿਰ ਲਗਾ ਦੇ, ਮੈਨੂੰ ਪੁੱਛਣ ਵਾਲੀ ਕਿਹੜੀ ਗੱਲ ਐ ਇਸ ਵਿੱਚ? ਦੂਜੇ ਵੀ ਜਾਂਦੇ ਐ, ਨਾਲ ਇਹ ਵੀ ਚਲੀ ਜਾਇਆ ਕਰੂ। ਉਹ ਜੀ ਮੈਂ ਨਾ ਇਹ ਸੋਚਿਆ ਵੀ ਹਲੇ ਬੋਲਣ ਵੀ ਨੀ ਲੱਗੀ। ਹਰਦੇਵ ਬੋਲ ਪਿਆ, ਚੱਲੀ ਹੁਣ ਸੌਂ ਜਾ ਤੂੰ ਚੁੱਪ ਕਰਕੇ, ਮੈਨੂੰ ਨੀਂਦ ਆ ਰਹੀ ਹੈ। ਕਹਿੰਦਾ ਹੋਇਆ ਉਹ ਮੂੰਹ ਤੇ ਚਾਦਰ ਲੈ ਕੇ ਪੈ ਜਾਂਦਾ ਹੈ ਤੇ ਨਿਰਮਲ ਕੁਝ ਦੇਰ ਹੋਰ ਉਸ ਵੱਲ ਵੇਂਹਦੀ ਰਹਿੰਦੀ ਹੈ ਤੇ ਮੁੜ ਆਪ ਹੀ ਲੇਟ ਜਾਂਦੀ ਹੈ। ਅਗਲੇ ਦਿਨ ਸੁਬਾਹ ਸੁਬਾਹ ਉੱਠ ਨਿਰਮਲ ਪਹਿਲਾਂ ਹਰਦੇਵ ਲਈ ਪਾਣੀ ਗਰਮ ਧਰ ਦਿੰਦੀ ਹੈ ਤਾਂ ਜੋ ਉਹ ਨਹਾ ਲਵੇ ਤੇ ਮੁੜ ਚਾਹ ਧਰ ਦਿੰਦੀ ਹੈ ਤੇ ਮੁੜ ਜਾ ਜਵਾਕਾਂ ਵੱਲ ਦੇਖਣ ਚਲੀ ਜਾਂਦੀ ਹੈ ਤੇ ਉਹਨਾਂ ਨੂੰ ਸੁੱਤਿਆਂ ਪਿਆ ਵੇਖ ਕੇ ਮੁੜ ਆਉਂਦੀ ਹੈ। ਕਿਉਂ ਜੋ ਸਕੂਲ ਵਿੱਚ ਛੁੱਟੀ ਸੀ ਤਾਂ ਕਹਿਣ ਲੱਗੀ ਕਿ ਪਏ ਹੀ ਰਹਿਣ ਦਿੰਦੀ ਹਾਂ, ਰੋਜ਼ ਜਲਦੀ ਉੱਠਦੇ ਨੇ, ਚਾਹ ਬਣਾ ਕੇ ਉਠਾ ਦੇਵਾਂਗੀ। ਅੱਜ ਹਰਦੇਵ ਵੀ ਉੱਠ ਕੇ ਆਪਣੇ ਕਮਰੇ ਵਿੱਚੋਂ ਬਾਹਰ ਆ ਜਾਂਦਾ ਹੈ ਤਾਂ ਨਿਰਮਲ ਉਸ ਵੱਲ ਦੇਖਦੀ ਹੈ ਤੇ ਜਲਦੀ-ਜਲਦੀ ਬਾਲਟੀ ਚੱਕ ਗਰਮ ਪਾਣੀ ਪਾ ਕੇ ਗੁਸਲਖਾਨੇ ਵਿੱਚ ਰੱਖ ਆਉਂਦੀ ਹੈ ਤੇ ਹਰਦੇਵ ਨਹਾਉਣ ਲਈ ਚਲਾ ਜਾਂਦਾ ਹੈ ਤੇ ਨਹਾ ਕੇ ਮੁੜ ਨਿਰਮਲ ਕੋਲ ਆ ਕੇ ਬੈਠ ਜਾਂਦਾ ਹੈ ਤੇ ਆ ਕੇ ਕਹਿਣ ਲੱਗਾ ਕਿ ਅੱਜ ਉੱਠੇ ਨਹੀਂ ਤੇਰੇ ਲਾਲ? ਉਹ ਜੀ ਅੱਜ ਛੁੱਟੀ ਹੈ ਸਕੂਲ ਵਿੱਚੋਂ, ਤਾਂ ਮੈਂ ਉਠਾਇਆ ਨਹੀਂ ਉਹਨਾਂ ਨੂੰ। ਹਾਂ ਸੱਚ, ਰੋਟੀ ਨਾ ਬਣਾਈਂ ਅੱਜ ਮੇਰੀ, ਮੈਂ ਵੀ ਘਰ ਹੀ ਹਾਂ ਅੱਜ। ਠੀਕ ਹੈ ਜੀ, ਕਹਿੰਦੀ ਹੋਈ ਨਿਰਮਲ ਚਾਹ ਦਾ ਗਲਾਸ ਹਰਦੇਵ ਨੂੰ ਫੜਾ ਦਿੰਦੀ ਹੈ ਤੇ ਆਪ ਜਵਾਕਾਂ ਲਈ ਚਾਹ ਬਣਾਉਣ ਲੱਗ ਜਾਂਦੀ ਹੈ ਤੇ ਚਾਹ ਪਾ ਗਲਾਸਾਂ ਵਿੱਚ ਉਹਨਾਂ ਲਈ ਲੈ ਕੇ ਚਲੀ ਜਾਂਦੀ ਹੈ। ਹਰਿੰਦਰ ਵੀ ਚਾਹ ਬਣਾ ਕੇ ਪਹਿਲਾਂ ਆਪਣੀ ਸੱਸ ਨੂੰ ਫੜਾ ਕੇ ਮੁੜਨ ਲੱਗੀ ਤਾਂ ਉਹ ਰਾਜਵੀਰ ਦਾ ਪੁੱਛਣ ਲੱਗ ਪਈ ਕਿ ਉੱਠ ਗਿਆ ਕਿ ਨਹੀਂ, ਜੇ ਉਹ ਉੱਠ ਗਿਆ ਤਾਂ ਮੇਰੇ ਕੋਲ ਭੇਜ ਦੇ। ਨਹੀਂ ਬੇਬੇ, ਹਲੇ ਨਹੀਂ ਉੱਠਿਆ, ਬਸ ਚਾਹ ਲੈ ਕੇ ਜਾਂਦੀ ਹਾਂ ਤੇ ਪਿਲਾਉਂਦੀ ਹਾਂ ਉਸਨੂੰ, ਫੇਰ ਭੇਜ ਦਿੰਦੀ ਹਾਂ ਤੁਹਾਡੇ ਕੋਲ। ਹਾਂ ਸੱਚ ਬੇਬੇ, ਆਪਾਂ ਨਾ ਅੱਜ ਪਹਿਲਾਂ ਸ਼ਹਿਰ ਜਾਣਾ ਹੈ ਰਾਜਵੀਰ ਦੇ ਸਕੂਲ ਬਾਰੇ ਪਤਾ ਕਰਨ ਤੇ ਮੁੜ ਮੇਰੇ ਪੇਕਿਆਂ ਵੱਲ ਵੀ ਜਾ ਕੇ ਆਉਣਾ ਹੈ। ਹਾਂ ਧੀਏ, ਮੈਂ ਵੀ ਸੋਚੀ ਜਾਂਦੀ ਸੀ ਕਈ ਦਿਨਾਂ ਦੀ ਕਿ ਤੂੰ ਤਾਂ ਮੁੜ ਪੇਕੇ ਗਈ ਨਹੀਂ, ਕਿੰਨਾ ਟਾਈਮ ਹੋ ਗਿਆ। ਕੋਈ ਨਾ ਧੀਏ, ਅੱਜ ਜਾ ਆਈਂ, ਮੈਂ ਮਗਰੋਂ ਹੈਗੀ ਆ ਨਾ ਘਰ। ਨਾ ਬੇਬੇ, ਤੁਹਾਨੂੰ ਕੱਲਿਆਂ ਥੋੜ੍ਹਾ ਛੱਡ ਕੇ ਜਾਣਾ, ਤੁਸੀਂ ਵੀ ਸਾਡੇ ਨਾਲ ਹੀ ਜਾਣਾ। ਰਾਜਵੀਰ ਕਹਿੰਦਾ ਸੀ ਤੁਹਾਡੇ ਬਿਨਾਂ ਨਹੀਂ ਜਾਣਾ। ਲੈ ਧੀਏ, ਮੈਂ ਕੀ ਕਰੂੰ ਉੱਥੇ? ਕੁਝ ਨਹੀਂ ਬੇਬੇ, ਮੈਨੂੰ ਨਹੀਂ ਪਤਾ, ਬਸ ਤੁਸੀਂ ਜਾਣਾ ਤਾਂ ਬਸ ਜਾਣਾ ਹੈ ਸਾਡੇ ਨਾਲ। ਬੇਬੇ ਹੱਸਦੀ ਹੋਈ ਕਹਿਣ ਲੱਗੀ, ਚੱਲ ਕੋਈ ਨਾ, ਜਿਵੇਂ ਤੁਹਾਡੀ ਮਰਜ਼ੀ ਭਾਈ, ਚੱਲ ਵੜੂੰ ਮੈਂ ਵੀ ਤੇਰੇ ਨਾਲ ਹੀ। ਚਾਹ ਪੀਂਦੇ ਨੂੰ ਬੈਠੇ ਵੇਖ ਨਿਰਮਲ ਹਰਦੇਵ ਨੂੰ ਚੁੱਪਚਾਪ ਵੇਂਹਦੀ ਰਹੀ ਤੇ ਮੁੜ-ਮੁੜ ਜਦ ਖਾਲੀ ਗਲਾਸ ਰੱਖ ਹਰਦੇਵ ਉੱਠਣ ਲੱਗਾ ਤਾਂ ਨਿਰਮਲ ਫੇਰ ਬੋਲ ਪਈ ਕਿ ਜੀ ਮੈਂ ਗੱਲ ਕਰਨੀ ਸੀ ਇੱਕ ਤੁਹਾਡੇ ਨਾਲ। ਉਸ ਨੂੰ ਸੁਣ ਹਰਦੇਵ ਫੇਰ ਬੈਠ ਜਾਂਦਾ ਹੈ ਤੇ ਕਹਿਣ ਲੱਗਦਾ ਹੈ, ਹਾਂ ਦੱਸ, ਰਾਤ ਵੀ ਕਹੀ ਜਾਂਦੀ ਸੀ ਗੱਲ ਕਰਨੀ ਹੈ, ਮੁੜ ਕਰੀ ਨਹੀਂ ਫਿਰ, ਤੇ ਹੁਣ ਫੇਰ ਤੇਰਾ ਉਹੀ ਅਲਾਪ, ਦੱਸ ਕੀ ਗੱਲ ਹੈ ਜੋ ਤੇਰੇ ਹਲੇ ਤੱਕ ਉਹ ਗੱਲ ਨਹੀਂ ਨਿਕਲੀ? ਹਾਂ, ਤੇ ਜੋ ਵੀ ਗੱਲ ਕਰਨੀ ਹੈ ਧਿਆਨ ਨਾਲ ਕਰੀਂ, ਇਹ ਨਹੀਂ ਹੋਵੇ ਕਿ ਮੈਨੂੰ ਗੁੱਸਾ ਆ ਜਾਵੇ। ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਚੱਲ ਦੱਸ ਫਿਰ ਕੀ ਗੱਲ ਹੈ, ਜਲਦੀ ਬੋਲ ਨਾਲੇ। ਉਹ ਜੀ ਮੈਂ ਸੋਚਦੀ ਸੀ ਕਿ ਤੁਸੀਂ ਜੋ ਕੱਲ੍ਹ ਪੈਸੇ ਦਿੱਤੇ ਸੀ ਕੱਪੜਿਆਂ ਵਾਸਤੇ ਸ਼ਹਿਰ ਜਾ ਕੇ ਆਉਣ ਲਈ। ਹਾਂ ਦਿੱਤੇ ਸੀ, ਕਿਵੇਂ ਥੋੜ੍ਹੇ ਐ? ਉਹ ਜੇ ਥੋੜ੍ਹੇ ਐ ਤਾਂ ਦੱਸ, ਹੋਰ ਲੈ ਜਾਵੀਂ। ਨਹੀਂ ਜੀ, ਉਹ ਗੱਲ ਨਹੀਂ, ਪੈਸੇ ਤਾਂ ਬਹੁਤ ਐ। ਹੋਰ ਫਿਰ ਕਿਹੜੀ ਗੱਲ ਐ? ਹਾਲੇ ਉਹ ਇਹ ਗੱਲਾਂ ਕਰ ਹੀ ਰਹੇ ਸੀ ਕਿ ਅਮਨ ਬਾਹਰ ਨਿਕਲ ਕੇ ਨਿਰਮਲ ਕੋਲ ਆ ਜਾਂਦੀ ਹੈ ਤੇ ਹਰਦੇਵ ਨੂੰ ਬੈਠਿਆਂ ਵੇਖ ਮਾਂ ਦੇ ਪਿੱਛੇ ਲੁਕ ਜਾਂਦੀ ਹੈ। ਹਰਦੇਵ ਦੋ ਕੁ ਮਿੰਟ ਅਮਨ ਨੂੰ ਵੇਖਦਾ ਹੈ ਤੇ ਮੁੜ ਉੱਠ ਕੇ ਚਲਾ ਜਾਂਦਾ ਹੈ ਤੇ ਨਿਰਮਲ ਦੀ ਗੱਲ ਫਿਰ ਵਿੱਚ ਹੀ ਰਹਿ ਜਾਂਦੀ ਹੈ। ਉਹ ਅਮਨ ਨੂੰ ਗੋਦੀ ਵਿੱਚ ਲੈਂਦੀ ਹੋਈ ਆਖਣ ਲੱਗੀ, ਤੂੰ ਕਿਵੇਂ ਬਾਹਰ ਆ ਗਈ ਪੁੱਤ, ਅੰਦਰ ਹੀ ਪਈ ਰਹਿੰਦੀ। ਹਲੇ ਉਹ ਵੇਖ ਮਨਿੰਦਰ ਹੋਰੀਂ ਵੀ ਤਾਂ ਬੈਠੇ ਹੀ ਨੇ ਹਲੇ ਅੰਦਰ। ਨਹੀਂ ਬੇਬੇ, ਉਹ ਤਾਂ ਚਾਹੀਦਾ ਚਾਹ ਪੀ ਕੇ ਫਿਰ ਸੌਂ ਗਏ ਨੇ। ਮੈਨੂੰ ਨੀਂਦ ਨਹੀਂ ਆਈ ਤਾਂ ਮੈਂ ਬਾਹਰ ਆ ਗਈ ਤੁਹਾਡੇ ਕੋਲ। ਮਾਂ, ਬਾਪੂ ਕੀ ਕਹਿੰਦਾ ਸੀ? ਕੁਝ ਨਹੀਂ ਪੁੱਤ। ਸੱਚ ਨੀ, ਆਪਾਂ ਬਾਹਰ ਚੱਲ ਸ਼ਹਿਰ ਚੱਲਾਂਗੇ ਅੱਜ, ਤੇਰੇ ਲਈ ਨਵੇਂ-ਨਵੇਂ ਕੱਪੜੇ ਲੈ ਕੇ ਆਵਾਂਗੇ, ਨਾਲੇ ਮਨਿੰਦਰ ਤੇ ਹਰਵੀਰ ਲਈ ਵੀ। ਸੱਚੀਂ ਬੇਬੇ, ਬਾਪੂ ਤਾਂ ਨਹੀਂ ਲੜਦਾ ਆਪਾਂ ਨੂੰ? ਕਿਉਂ ਪੁੱਤ, ਉਹਨੇ ਕਾਹਤੋਂ ਲੜਨਾ? ਉਹਨੇ ਤਾਂ ਕਿਹਾ ਕਿ ਜਾ ਕੇ ਆਪਣੇ ਲਈ ਕੱਪੜੇ ਲੈ ਆਓ। ਉਹਨੇ ਪੈਸੇ ਵੀ ਦੇ ਦਿੱਤੇ ਆਪਾਂ ਨੂੰ ਆਪ ਹੀ। ਸੱਚੀਂ ਬੇਬੇ? ਆਹੋ ਪੁੱਤ। ਚੰਗਾ ਬੇਬੇ, ਮੈਂ ਨਾ ਭੈਣ ਤੇ ਬਾਈ ਨੂੰ ਦੱਸਦੀ ਆਂ ਜਾ ਕੇ। ਕਹਿੰਦੀ ਹੋਈ ਅਮਨ ਭੱਜ ਕੇ ਕਮਰੇ ਵਿੱਚ ਚਲੀ ਜਾਂਦੀ ਹੈ, ਜਿੱਥੇ ਮਨਿੰਦਰ ਤੇ ਹਰਵੀਰ ਪਏ ਹੁੰਦੇ ਨੇ, ਤੇ ਉਸ ਨੂੰ ਖੁਸ਼ ਵੇਖ ਕੇ ਨਿਰਮਲ ਵੀ ਭੱਜੀ ਜਾਂਦੀ ਹੈ, ਵੇਖਦੀ ਹੋਈ ਮੁਸਕਾਨ ਲੱਗਦੀ ਹੈ ਤੇ ਮੁੜ ਆਪਣੇ ਕੰਮ ਵਿੱਚ ਰੁੱਝ ਜਾਂਦੀ ਹੈ। ਬੇਬੇ ਨੂੰ ਚਾਹ ਫੜਾ ਕੇ ਕੁਝ ਗੱਲਾਂ ਕਰ ਹਰਿੰਦਰ ਵੀ ਆਪਣੀ ਤੇ ਬਲਜੀਤ ਹੋਰਾਂ ਦੀ ਚਾਹ ਲੈ ਕੇ ਕਮਰੇ ਵਿੱਚ ਆ ਜਾਂਦੀ ਹੈ, ਜਿੱਥੇ ਬਲਜੀਤ ਪਹਿਲਾਂ ਹੀ ਉੱਠਿਆ ਬੈਠਾ ਹੁੰਦਾ ਹੈ ਤੇ ਰਾਜਵੀਰ ਨੂੰ ਸੁੱਤਿਆਂ ਵੇਖ ਰਿਹਾ ਹੁੰਦਾ ਹੈ। ਹਰਿੰਦਰ ਉਸ ਨੂੰ ਚਾਹ ਫੜਾ ਕੇ ਕਹਿਣ ਲੱਗਦੀ ਹੈ, ਵੇਖ ਰਹੇ ਹੋ ਰਾਜੇ ਵੱਲ ਏਦਾਂ ਤੁਸੀਂ? ਹਰਿੰਦਰ ਦੀ ਗੱਲ ਸੁਣ ਉਸ ਵੱਲ ਵੇਖਦਾ ਹੈ ਤੇ ਕਹਿਣ ਲੱਗ ਜਾਂਦਾ ਹੈ, ਕੁਝ ਨਹੀਂ, ਬਸ ਦੇਖ ਰਿਹਾ ਸੀ ਕਿ ਇਹ ਉਮਰ ਕਿੰਨੀ ਬੇਫਿਕਰੀ ਵਾਲੀ ਹੁੰਦੀ ਹੈ ਨਾ। ਵੇਖ ਕਿਵੇਂ ਚੈਨ ਨਾਲ ਸੁੱਤਾ ਪਿਆ, ਕੋਈ ਫਿਕਰ ਹੈ ਨਹੀਂ ਇਹਨੂੰ। ਇਹ ਬਚਪਨ ਵੀ ਕਿੰਨਾ ਪਿਆਰਾ ਹੁੰਦਾ ਹੈ, ਮਾਸੂਮ ਹੁੰਦਾ ਹੈ।
ਭੋਲਾ ਭਾਲੀ ਸੇਵ ਕਾਸੇ ਤੋਂ ਬੇਪਰਵਾਹ ਸਾਰੇ ਪਾਸੇ ਤੋਂ। ਸਾਨੂੰ ਤਾਂ ਸਾਡਾ ਬਚਪਨ ਪਤਾ ਨਹੀਂ ਲੱਗਾ ਕਦ ਗੁਜ਼ਰ ਗਿਆ ਫਿਕਰਾਂ ਵਿੱਚ ਹੀ। ਪਰ ਮੈਂ ਨਾ ਹਰਿੰਦਰ ਆਪਣਾ ਬਚਪਨ ਰਾਜੇ ਵਿੱਚ ਜਿੰਦਾ ਸੀ, ਉਸ ਨਾਲ ਬੱਚਾ ਬਣ ਕੇ। ਹਰ ਚੀਜ਼ ਉਸ ਦੀ ਪੁਗਾਉਣੀ ਹੈ ਜੋ ਸਾਡੀਆਂ ਕਦੇ ਗਰੀਬੀ ਦੀਆਂ ਕਰਕੇ ਅਸੀਂ ਪੂਰੀਆਂ ਨਹੀਂ ਕੀਤੀਆਂ। ਹਾਂਜੀ, ਆਪਾਂ ਹੋਰ ਕਿਸ ਵਾਸਤੇ ਜੀ ਰਹੇ ਹਾਂ? ਇਸੇ ਲਈ ਹੀ ਤਾਂ ਜੀ ਰਹੇ ਹਾਂ। ਕੋਈ ਨਾ, ਆਪਾਂ ਰਾਜੇ ਲਈ ਹਲੇ ਬਹੁਤ ਕੁਝ ਕਰਨਾ ਹੈ। ਤੁਸੀਂ ਇਹ ਗੱਲਾਂ ਛੱਡੋ ਤੇ ਚਾਹ ਪੀਓ। ਨਾਲੇ ਇੱਧਰ ਹੋਵੋ, ਮੈਂ ਰਾਜੇ ਨੂੰ ਵੀ ਉਠਾ ਕੇ ਚਾਹ ਪਿਆ ਦੇਵਾਂ। ਉਧਰ ਬੇਬੇ ਜੀ ਵੀ ਇਸੇ ਨੂੰ ਪੁੱਛੀ ਜਾਂਦੇ ਸੀ ਕਿ ਉੱਠਿਆ ਨਹੀਂ ਹਲੇ, ਜਦ ਉੱਠ ਗਿਆ ਤਾਂ ਮੇਰੇ ਕੋਲ ਭੇਜ ਦੇਵੀਂ। ਅੱਛਾ ਬੇਬੇ ਜੀ, ਉੱਠ ਗਏ। ਲੈ ਹੋਰ ਕਦ ਦੀ ਉੱਠੀ ਬੈਠੀ ਆਂ ਬੇਬੇ ਮੈਂ ਤਾਂ। ਰਾਜੇ, ਉਹ ਰਾਜੇ ਪੁੱਤ, ਚੱਲ ਉੱਠ ਚਾਹ ਪੀ ਲੈ। ਹਰਿੰਦਰ ਪਿਆਰ ਨਾਲ ਰਾਜਵੀਰ ਨੂੰ ਸਿਰ ਤੇ ਹੱਥ ਫੇਰਦੀ ਹੋਈ ਉਸ ਨੂੰ ਉਠਾਉਣ ਲੱਗਦੀ ਹੈ ਤੇ ਹੋਰ ਆਵਾਜ਼ਾਂ ਮਾਰਨ ਤੇ ਰਾਜਵੀਰ ਵੀ ਅੱਖਾਂ ਖੋਲ੍ਹ ਲੈਂਦਾ ਹੈ ਤੇ ਹਰਿੰਦਰ ਉਸ ਨੂੰ ਆਪਣੀ ਗੋਦੀ 'ਚ ਬਿਠਾ ਕੇ ਚਾਹ ਪਿਆਉਣ ਲੱਗ ਜਾਂਦੀ ਹੈ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।